ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਜਿਹੜਾ ਟਾਈਮ ਹੈ ਹੁਣ ਦੁਪਹਿਰ ਦਾ ਹੈਗਾ, ਤੇ ਅਸੀਂ ਕੰਮ ਬਹੁਤ ਟਾਈਮ ਦੇ ਕੀਤੇ ਨੇਗੇ ਤੇ ਬਸ ਰੈਸਟ ਕਰਨ ਲੱਗ ਗਏ। ਤੇ ਮੈਂ ਗੁਰਮਨ ਨੂੰ ਕਿਹਾ, ਮੈਂ ਕਿਹਾ ਚਲੋ ਆਪਾਂ ਹੁਣ ਵੀਡੀਓ ਬਣਾ ਲੈਣੇ ਆ। ਤੇ ਕਈ ਦਿਨ ਹੋ ਗਏ ਨਾ ਕਮੈਂਟ ਆਈ ਜਾਂਦੇ ਨੇਗੇ ਭੈਣਾਂ ਦੇ ਲਗਾਤਾਰ, ਆਪਾਂ ਸਾਰੇ ਸਵਾਲਾਂ ਦੇ ਆਪਾਂ ਤੁਹਾਨੂੰ ਜਵਾਬ ਦਿੰਦੇ ਆਂਗੇ। ਤੇ ਜਿੱਦੇ ਅਸੀਂ ਜੱਸੂ ਦੇ ਰੱਖੜੀ ਬੰਨਣ ਗਏ ਸੁਖਮਨ ਹੋਰੀਆਂ, ਤੇ ਉਹ ਖਾਸ ਕਰਕੇ ਉਹ ਵਾਲੀ ਵੀਡੀਓ ਤੇ ਸੋਮਣੀ ਭੈਣ, ਕੰਜੂਸਣੀ ਭੈਣ, ਭੁੱਖੀ ਭੈਣ, ਹਨਾ, ਕਈ ਕਮੈਂਟ ਆਏ। ਤੇ ਜੱਸੂ ਨੂੰ ਮੈਂ ਕਿਹਾ ਸੀ, ਮੈਂ ਕਿਹਾ, ਜੱਸੂ ਤੈਨੂੰ ਮਿਲਕ ਕੇਕ ਲੈ ਕੇ ਆਈਏ ਅਸੀਂ ਕਿ ਵੀ ਬਰਫੀ ਦਾ ਡੱਬਾ ਲੈ ਕੇ ਆਈਏ। ਤੇ ਅਮਰਤ ਨੇ ਸਾਨੂੰ ਮਨਾ ਕਰ ਦਿੱਤਾ ਗਾ, ਕਹਿੰਦੀ ਹੁਣ ਤਿਉਹਾਰਾਂ ਕਰਕੇ ਕਹਿੰਦੀ ਮਠਿਆਈ 'ਚ ਕਹਿੰਦੀ ਮਿਲਾਵਟਾਂ ਜ਼ਿਆਦਾ ਆਉਂਦੀਆਂ ਨੇ ਭੈਣੇ, ਕਹਿੰਦੀ ਲੱਡੂ ਲੈ ਕੇ ਆਇਓ ਤੁਸੀਂ। ਤੇ ਕਹਿੰਦੀ ਲੱਡੂ ਦਾ ਪਤਾ ਆਪਾਂ ਨੂੰ ਹਨਾ ਵੀ ਬੇਸਣ ਹੀ ਪੈਂਦਾ, ਘਿਓ ਪੈਂਦਾ, ਕਹਿੰਦੀ ਬਰਫੀ 'ਚ ਤਾਂ ਕਹਿੰਦੀ ਬਹੁਤ ਕੈਮੀਕਲ ਪੈਂਦੇ ਨੇਗੇ, ਤੁਸੀਂ ਸਾਨੂੰ ਬਰਫੀ ਨਾ ਲੈ ਕੇ ਆਇਓ ਹਨਾ। ਤੇ ਬਾਕੀ ਭੈਣ ਨੇ ਕਮੈਂਟ ਕੀਤਾ ਇੱਕ ਨੇ, ਕਹਿੰਦੀ ਹੋਰ ਨਹੀਂ ਤੂੰ ਦੇਸੀ ਘਿਓ ਹੀ ਲੈ ਜਾਂਦੀ, ਦੇਸੀ ਘਿਓ ਤਾਂ ਉਹਨਾਂ ਦੇ ਵੀ ਫਰਿੱਜ ਭਰਿਆ ਪਿਆ। ਤੇ ਜਦੋਂ ਪਹਿਲੇ ਦਿਨੋਂ ਅਸੀਂ ਮਾਸੜ ਜੀ ਕਈ ਕਈ ਮੱਝਾਂ ਰੱਖਦੇ ਸੀਗੇ, ਤੇ ਜਦੋਂ ਹੁਣ ਅਚਾਨਕ ਐਡਾ ਵੱਡਾ ਵਕਤ ਪੈ ਗਿਆ ਭੈਣ ਤੇ, ਭੈਣ ਨੇ ਮੱਝਾਂ ਵੇਚਤੀਆਂ। ਜਦੋਂ ਬਲਜਿੰਦਰ ਦੀ ਮੌਤ ਹੋ ਗਈ, ਉਦੋਂ ਬਾਅਦ ਮੱਝਾਂ ਅਸੀਂ ਵੇਚਤੀਆਂ ਉਹਨੇ, ਫਿਰ ਅਸੀਂ ਦੋ ਲੈ ਕੇ ਦੇ ਆਏ ਸੀ, ਫਿਰ ਉਹਦਾ ਵੀ ਜੀ ਅੱਕ ਗਿਆ, ਅਮਰਤ ਬਿਮਾਰ ਰਹਿਣ ਲੱਗ ਗਈ ਹਨਾ। ਤੇ ਫਿਰ ਉਹ ਅਸੀਂ ਲੈ ਆਂਦੇ। ਅਸੀਂ ਗਾਈ ਵੀ ਉਰੋਂ ਛੱਡ ਕੇ ਆਏ, ਤੁਸੀਂ ਵੀਡੀਓ ਦੇਖੀ ਹੋਣੀ, ਗਾਈ ਵੀ ਲੋਕਡਾਊਨ 'ਚ ਗਾਈ ਵੀ ਉਰੋਂ ਛੱਡ ਕੇ ਆਏ ਸੀ, ਮੱਝ ਵੀ ਉਰੇ ਛੱਡ ਕੇ ਆਏ ਸੀ, ਫਿਰ ਅਸੀਂ ਲੈ ਆਏ ਸੀਗੇ। ਤੇ ਉਹ ਘਿਓ ਉਦੋਂ ਵਿੱਚ ਦੀ ਘਿਓ ਨਾ ਥੋੜਾ ਹੁੰਦਾ ਸੀ, ਮੈਂ ਘਿਓ ਵੀ ਦਿੰਦੀ ਸੀ ਅੰਮ੍ਰਿਤ ਨੂੰ, ਤੇ ਆਹ ਲੋਹੜੀ ਵੇਲੇ, ਦੀਵਾਲੀ ਵੇਲੇ ਮੈਂ ਖੋਆ ਵੀ ਦਿੰਦੀ ਸੀ ਹਨਾ, ਵੀ ਅੰਮ੍ਰਿਤ ਨੂੰ ਕੱਢ ਕੇ ਖੋਆ ਵੀ ਦੇ ਕੇ ਆਉਂਦੀ ਸੀ। ਮੈਂ ਕਈ ਵਾਰੀ ਵੀਡੀਓ ਵੀ ਪਾਈ ਹੈ, ਮੈਂ ਜੱਸੂ ਨੂੰ ਖੋਆ ਦੇਣ ਜਾਂਦੀ ਹਾਂ, ਆਪਣੇ ਭਾਣਜੇ ਨੂੰ ਖੋਆ ਦੇਣ ਜਾਂਦੀ ਹਾਂ। ਤੇ ਅਸੀਂ ਦੁੱਧ ਘਿਓ ਨਾਲ ਹੀ ਬੱਚੇ ਪਾਲੇ ਨੇ ਜੀ ਹਨਾ। ਜਿਹੜੇ ਪਿੰਡਾਂ, ਖਾਸ ਕਰਕੇ ਹਰ ਇੱਕ ਹੀ ਆਪਦੇ ਬੱਚਿਆਂ ਨੂੰ ਦੁੱਧ ਘਿਓ ਨਾਲ ਪਾਲਦਾ, ਖਾਸ ਕਰਕੇ ਜੇ ਪਿੰਡਾਂ ਵਾਲੇ ਤਾਂ ਆਮ ਖੁਰਾਕ ਹੀ ਦੁੱਧ ਘਿਓ ਦੀ ਕਹਿੰਦੇ ਨੇ, ਵੀ ਹੋਰ ਖੁਰਾਕਾਂ ਨਹੀਂ ਹੈਗੀਆਂ, ਜਿਹੜਾ ਘਰ ਦਾ ਦੁੱਧ ਘਿਓ ਅਸਲ ਖੁਰਾਕ ਉਹ ਹੈ। ਜਿਹਨੇ ਵੀ ਘਰ ਦਾ ਦੁੱਧ ਵਰਤਿਆ ਹੋਵੇ ਤੇ ਘਰ ਦਾ ਘਿਓ ਵਰਤਿਆ ਹੋਵੇ, ਉਹਨੂੰ ਮੁੱਲ ਦਾ ਨਾ ਦੁੱਧ ਵਧੀਆ ਲੱਗਦਾ, ਨਾ ਘਿਓ ਵਧੀਆ ਲੱਗਦਾ, ਘਰ ਦਾ ਹੀ ਵਧੀਆ ਲੱਗਦਾ। ਤੇ ਅਮਰਤ ਕਹਿੰਦੀ ਸਾਨੂੰ ਕੰਟੀਨ ਵਾਲਾ ਘਿਓ ਨਹੀਂ ਵਧੀਆ ਲੱਗਦਾ ਭੈਣੇ। ਮੈਂ ਕਹਿੰਦੀ ਕੋਈ ਗੱਲ ਨਹੀਂ, ਵੀ ਆਪਣੇ ਮੇਰੇ ਫਰਿੱਜ 'ਚ ਪਿਆ, ਵੀ ਮੈਂ ਲੈ ਆਉਣੀ ਆ, ਜਦੋਂ ਉੱਧਰੋਂ ਕੋਈ ਆਉਂਦੀ ਜਾਂ ਅਮਰਤ ਆਉਂਦੀ ਜਾਂ ਅਸੀਂ ਜਾਂਦੇ, ਮੈਂ ਘਿਓ ਵੀ ਦੇ ਕੇ ਆਉਂਦੀ, ਖੋਆ ਵੀ ਦੇ ਕੇ ਆਉਂਦੀ। ਭੈਣੇ ਬਥੇਰਾ ਖੋਆ ਦਿੱਤਾ ਗਾ, ਹੁਣ ਸੁੱਖ ਨਾਲ ਹਨਾ ਉਹਨੇ ਮੱਝ ਲੈ ਲਈ ਹੈ। ਤੇ ਥੋੜੇ ਦਿਨ ਹੋ ਗਏ ਜਿੱਦਾਂ ਤਰਸੇਮ ਸੰਧਾਰਾ ਦੇ ਕੇ ਉਦੋਂ ਇੱਕ ਦਿਨ ਪਹਿਲਾਂ ਰਾਜੀ ਉਹ ਆਏ ਸੀਗੇ, ਮੱਝ ਹਜੇ ਸੂਈ ਨਹੀਂ ਉਹਦੀ, ਤੇ ਰਾਜੀ ਵਾਲੀ ਬੀਬੀ ਨੇ ਸਾਰਾ ਮੱਝਾਂ ਦਾ ਚੋ ਕੇ ਦੁੱਧ, ਹਨਾ, ਵੀਡੀਓ ਦੇਖੀ ਹੋਊ ਭੈਣਾਂ ਨੇ, ਗੱਡੀ 'ਚ ਧਰਿਆ ਉਹਨਾਂ ਦੀ 'ਚ, ਉਹਨਾਂ ਦੇ ਖੋਆ ਪਿਆ ਸੀਗਾ। ਉਹ ਮੁੱਲ ਦੀ ਬਰਫੀ ਤਾਂ ਨਹੀਂ ਲੈਤੀ ਉਹਨਾਂ ਨੇ, ਕਹਿੰਦੀ ਵਿੱਚ ਆਲੂ ਵਾਲ ਵਾਲ ਪਾਈ ਜਾਂਦੇ ਨੇ, ਖਬਰਾਂ ਕਿੰਨੇ ਕੁ ਕੈਮੀਕਲ ਪਾਉਂਦੇ ਨੇ। ਹੋਟਲਾਂ ਤੇ ਮਠਿਆਈ ਨਹੀਂ ਮਿਲੀ, ਹੁਣ 2-3 ਦਿਨ ਹੋ ਗਏ। ਕੱਲ੍ਹ ਬੀਬੀ ਦਾ ਭਤੀਜਾ ਤੇ ਭਤੀਜੀ ਨੂੰਹ ਆਏ ਸੀਗੇ, ਉਹ ਕਹਿੰਦੇ ਅਸੀਂ 2 ਘੰਟੇ ਖੜ੍ਹ ਕੇ ਕਹਿੰਦੇ ਫੇਰ ਡੱਬੇ ਲੈਤੇ ਨੇ। ਕਹਿੰਦੇ ਇੰਨੀ ਮਠਿਆਈ ਕੱਲ੍ਹ, ਕਹਿੰਦੇ ਇੰਨੀ ਲੁੱਟ ਪੈ ਗਈ ਮਠਿਆਈ ਦੀ, ਕਿਉਂਕਿ ਹੁਣ ਤਿਉਹਾਰ ਦਾ ਦਿਨ ਸੀ, ਇੱਕ ਕੱਲ੍ਹ ਛੁੱਟੀ ਸੀਗੀ, ਹਨਾ। ਤੇ ਵਾਹਿਗੁਰੂ ਸਭ ਨੂੰ ਐਈਂ ਤਿਉਹਾਰ ਭੈਣਾਂ ਵੀਰਾਂ ਨੂੰ ਮਨਾਉਂਦੀ ਰਹਿਣ, ਹਨਾ, ਵੀਰ। ਬਾਕੀ ਕਮੈਂਟ ਆਇਆ ਸੀ, ਤੁਸੀਂ ਵੀ ਸਿੰਦੇ ਦੇ ਕਿਉਂ ਨਹੀਂ ਬੰਨ੍ਹੀ? ਸਿੰਦਾ ਵੀ ਵਿਚਾਰਾ ਉਰੇ ਨਹੀਂ ਹੈਗਾ, ਅਸੀਂ ਸਿੰਦੇ ਦੇ ਰੱਖੜੀ ਉਹਦੇ ਡੈਡੀ ਦੇ ਬੰਨ੍ਹ ਕੇ ਆਉਂਦੀਆਂ ਨੇ ਆਏ ਸਾਲ, ਹਨਾ। ਤੇ ਜਿਹੜੇ ਹੁਣ ਇੱਕ ਦੋ ਪਰਨੇ ਆਪਣੇ ਘਰੇ ਵੀ ਪਏ ਹੁੰਦੇ ਨੇ ਫਿੱਕੇ, ਹਨਾ, ਹੁਣ ਬੱਚਿਆਂ ਲਈ ਤਾਂ ਗੂੜ੍ਹੇ ਲੈ ਕੇ ਆਈ ਹਾਂ ਮੈਂ। ਪਤਾ ਹੁਣ ਜਦੋਂ ਸਿੰਦੇ ਦਾ ਪਰਨਾ, ਸਿੰਦਾ ਕਿਹੜਾ ਵੀ ਉਰੇ ਆ ਗਿਆ ਵੀ ਉਹ ਬੰਨ੍ਹ ਲੂ। ਉਹ ਪਰ ਦੋ ਭਾਈ, ਦੋਨਾਂ ਭਾਈਆਂ ਨੂੰ ਪਰ ਲਿਆ ਕੇ ਦਿੱਤੇ ਤੇ ਫਿੱਕੇ ਪਰਨੇ ਉਹ ਘਰੇ ਪਏ ਸੀਗੇ, ਮੈਂ ਤਾਂ ਨਹੀਂ ਦੱਸਿਆ, ਮੈਂ ਖਿਆਲ ਵੀ ਨਹੀਂ ਆਇਆ ਵੀ ਦੱਸਦਾਂ ਵੀ ਦੋ ਪਰਨੇ ਘਰੇ ਪਏ ਨੇ ਵੀਡੀਓ 'ਚ ਨਾ। ਤੇ ਬਾਕੀ ਭੈਣ ਨੇ ਇੱਕ ਨੇ ਕਮੈਂਟ ਕੀਤਾ ਜੀ, ਤੁਸੀਂ ਵੀ ਰਿਪਨਦੀਪ ਦਾ ਪਰਨਾ ਨਹੀਂ ਲੈਤਾ, ਹਨਾ, ਰਿਪਨ ਦਾ ਪਰਨਾ ਨਹੀਂ ਲੈਤਾ। ਤੇ ਰਿਪਨ ਦੇ ਤਾਂ ਵਿਚਾਰੇ ਦੇ ਭੈਣਾਂ ਆਪਦੀ ਵੀ ਵਾਧੂ ਨੇ, ਗੁਰਲੀਨ ਹੋ ਗਈ, ਮਨਵੀਰ ਹੋ ਗਈ, ਪ੍ਰਭ ਹੋ ਗਈ, ਅਮਨ ਹੋ ਗਈ, ਹਨਾ। ਤੇ ਉਹਨਾਂ ਤਾਂ ਆਪਦੀ ਭੈਣਾਂ ਜ਼ਿਆਦੇ ਨੇ ਵੀ ਅਸੀਂ ਕਿਸੇ ਨੂੰ ਬੋਝ ਨਹੀਂ ਪਾਉਂਦੇ ਹੈਗੇ, ਹਨਾ। ਤੇ ਅਮਰਤ ਨੂੰ ਕਈ 15 ਦਿਨ ਹੋ ਗਏ ਫੋਨ ਕਰਦੀ ਨੂੰ, 15 ਦਿਨ ਫਿਰ ਵੀਡੀਓ ਕਾਲ ਕਰਕੇ ਅਮਰਤ ਨੇ ਕੁੜੀਆਂ ਦੇ, ਹਨਾ, ਰੰਗ ਕੱਪੜੇ ਦਿਖਾਏ ਵੀ ਮੈਂ ਤੁਹਾਨੂੰ ਇਹ ਕਹੇ ਜੇ ਲਵਾਂ। ਇਹ ਕਹਿੰਦੀ ਮਾਸੀ ਸਾਨੂੰ, ਕਹਿੰਦੀ ਚਿਕਨ ਦੀਆਂ ਸਲਵਾਰਾਂ ਵਾਲੇ ਕੱਪੜੇ ਚਾਹੀਦੇ ਨੇਗੇ। ਤੇ ਜਿਹੋ ਜਿਹੇ ਕੁੜੀਆਂ ਨੂੰ ਪਸੰਦ ਸੀ ਉਹਨੇ ਕੱਪੜੇ ਦਵਾਏ ਨੇ, ਹਨਾ। ਤੇ ਉਹ ਆਪਦੀ ਜੇਠ ਦੀ ਕੁੜੀ ਨੂੰ ਵੀ ਉਹੋ ਜਿਹੀ ਦਵਾਉਂਦੀ ਹੁੰਦੀ ਹੈ ਜਦੋਂ ਰੱਖੜੀਆਂ ਨੂੰ, ਪਿਛਲੇ ਸਾਲ ਤਾਂ ਮਨਾਈਆਂ ਨਹੀਂ ਸੀਗੀਆਂ, ਕਿਉਂਕਿ ਭੈਣ ਦੇ ਜੇਠ ਦੀ ਮੌਤ ਹੋ ਗਈ ਸੀ। ਜਦੋਂ ਵੀ ਕੱਪੜੇ ਲੈ ਕੇ ਦਿੰਦੀ ਆ ਅਮਰਤ, ਗੁਰਮਨ ਨੂੰ, ਸੁਖਮਨ ਨੂੰ ਤੇ ਉਹਦੀ ਜੇਠ ਦੀ ਕੁੜੀ ਹੈਗੀ ਰੋਬਨ, ਉਹ ਤਿੰਨਾਂ ਭੈਣਾਂ ਦੇ ਇਹਨਾਂ ਦੇ ਕੱਪੜੇ ਹੁੰਦੇ ਨੇਗੇ। ਨਣਦਾਂ ਵੀ, ਕੱਲ੍ਹ ਵੀ ਉਹਦੇ ਨਣਦਾਂ ਆਈਆਂ ਸੀ, ਰੱਖੜੀ ਬੰਨ੍ਹ ਕੇ ਗਈਆਂ ਸੀਗੀਆਂ। ਤੇ ਹਨਾ ਭੈਣਾਂ ਵੀ ਮੈਂ ਇਹ ਕਹਿਣਾ ਚਾਹੁੰਦੀ ਹੁੰਦੀ ਆ ਵੀ ਹਨਾ ਆਪਾਂ ਹਰ ਇੱਕ ਗੱਲ ਵੀ ਆਪਾਂ, ਮੈਂ ਭੁੱਲ ਜਾਣੀ ਆ ਜਦੋਂ ਆਪਾਂ ਵੀਡੀਓ ਬਣਾਉਣੇ ਆਂਗੇ, ਤੇ ਹਰ ਇੱਕ ਗੱਲ ਆਪਾਂ ਦੱਸਦੇ ਵੀ ਨਹੀਂ ਹੁੰਦੇ ਹਨਾ ਵੀਡੀਓ 'ਚ। ਤੇ ਇਸ ਕਰਕੇ ਮੈਂ ਭੈਣਾਂ ਨੂੰ ਦੱਸਣਾ ਚਾਹੁੰਦੀ ਆ ਭੈਣੇ ਵੀ ਲੱਡੂ ਉਹਨਾਂ ਦੇ ਪਸੰਦ ਨੇਗੇ। ਤੇ ਜਿਵੇਂ ਹੁਣ ਮੈਂ ਰਾਜੀ ਗਈ ਤੀ, ਜੋਤ ਨੂੰ ਚਿੱਟੀ ਬਰਫੀ ਪਸੰਦ ਤੀ, ਮੈਂ ਉੱਥੇ ਬਰਫੀ ਦਾ ਡੱਬਾ ਲੈ ਗਈ ਚਿੱਟੀ ਦਾ, ਹਨਾ। ਜਿਵੇਂ ਦਾ ਬੱਚਾ ਕੋਈ ਚੀਜ਼ ਖਾਂਦਾ ਹੈਗਾ, ਉਵੇਂ ਦੀ ਫਿਰ ਬੱਚੇ ਨੂੰ ਚੀਜ਼ ਲਿਜਾਣੀ ਚਾਹੀਦੀ ਹੈਗੀ।
ਤੇ ਐਂ ਤਾਂ ਫਿਰ ਹੁਣ ਕਈ ਦਿਨ ਹੋ ਗਏ ਅਮਰਤ ਆਈ ਸੀ, ਸੁਖਮਨ ਕਹਿੰਦੀ, "ਮਾਸੀ ਕੁਛ ਨਾ ਲਈ, ਮਿਲਕ ਕੇਕ ਲੈ ਕੇ ਆਈਂ।" ਫਿਰ ਉਹ ਮਿਲਕ ਕੇਕ ਦਾ ਡੱਬਾ ਲੈ ਕੇ ਆਈ ਸੀਗੀ। ਤੇ ਆਮਣੀ ਭੂਆ ਨੂੰ ਵੀ ਕਹਿ ਦਿੰਦੇ ਨੇ ਆਪਦੀ ਨੂੰ ਵੀ ਭੂਆ ਸਾਨੂੰ ਆਹ ਚੀਜ਼ ਲਿਆ ਦੀਂ ਜੇ ਤੂੰ ਆਏਂਗੀ। ਪੁੱਛਦੀਆਂ ਵੀ ਨੇ ਭਈ, ਜਦੋਂ ਆਮਣੀ ਆਉਂਦੀ ਉਹ ਵੀ ਪੁੱਛਦੀ ਆ, ਅਮਰਤ ਆਉਂਦੀ ਆ, ਜਦੋਂ ਵੀ ਅਮਰਤ ਨੇ ਆਉਣਾ ਉਹਨੇ ਫੋਨ ਕਰਕੇ ਪੁੱਛਣਾ ਹੀ ਪੁੱਛਣਾ, ਸੁਖਮਨ ਕੀ ਖਾਓਗੀਆਂ, ਫਲ ਕੀ ਖਾਓਗੀਆਂ, ਸੇਬ ਖਾਓਗੀਆਂ ਕਿ ਅਨਾਰ ਖਾਓਗੀਆਂ, ਕੀ ਖਾਓਗੀਆਂ, ਕਿ ਮਠਿਆਈ ਦਾ ਡੱਬਾ ਖਾਓਗੀਆਂ, ਕਿਹੜੀ ਬਰਫੀ ਲਿਆਵਾਂ। ਮੇਰਾ ਵੀ ਸੁਭਾਅ ਆ, ਜਦੋਂ ਮੈਂ ਜੱਸੂ ਕੋਲ ਜਾਣਾ, ਮੈਂ ਉਹਨੂੰ ਪੁੱਛਣਾ, ਪੁੱਤ ਕੀ ਖਾਏਗਾ, ਹਨਾ, ਮੈਂ ਉਹੀ ਚੀਜ਼ ਲੈ ਕੇ ਆਊਂਗੀ। ਤੇ ਬਾਕੀ ਭੈਣਾਂ ਪੁੱਛਦੀਆਂ ਜੀ ਤੁਸੀਂ ਆਮਣੀ ਨੂੰ ਵੀ, ਆਮਣੀ ਦੇ ਬੁਟੀਕ ਕਰਕੇ ਅਸੀਂ ਵੀ ਕੱਪੜੇ ਨਹੀਂ ਦਿੱਤੇ ਹੈਗੇ, ਅਸੀਂ ਉਹਨੂੰ ਪੈਸੇ ਹੀ ਦਿੰਦੇ ਆਂਗੇ। ਜਦੋਂ ਜੂਨ ਦੀ ਛੁੱਟੀਆਂ 'ਚ ਆਉਂਦੀ ਆ, ਉਦੋਂ ਵੀ ਪੈਸੇ ਹੀ ਦਿੰਦੇ ਆਂਗੇ, ਹਨਾ। ਵੀ ਇੱਕ ਬੱਚੇ ਨਿਆਣੇ ਨੇ ਵੀ ਕਿੱਥੇ ਬਾਜ਼ਾਰ 'ਚ ਜਾਊਗੀ, ਜਦੋਂ ਉਹਨੂੰ ਤਾਂ ਆਪਦੇ ਘਰੇ ਬੁਟੀਕ ਹੈਗਾ। ਅਸੀਂ 3100 ਰੁਪਈਆ ਸ਼ਗਨ ਦਾ ਦੇਤਾ ਸੀ ਆਮਣੀ ਨੂੰ ਰੱਖੜੀ ਦਾ, 3100 ਰੁਪਈਆ ਸ਼ਗਨ ਦਾ ਦੇਤਾ ਸੀ ਉਹਨੂੰ, ਹਨਾ। ਤੇ ਐਂ ਤਾਂ ਆਪਾਂ ਤੋਂ ਜੱਗ ਜਿੱਤਿਆ ਨਹੀਂ ਜਾਂਦਾ ਜੀ, ਆਪਾਂ ਆਪਣੀ ਚਾਦਰ ਦੇਖ ਕੇ ਪੈਰ ਪਸਾਰਦੇ ਹਾਂ। ਬਾਕੀ ਸੋਮਨੀ ਕਹਿੰਦੇ ਨੇ ਭੈਣੇ ਉਹੀ ਗੱਲ ਹੈ, 4-5 ਕਿੱਲਿਆਂ ਤੇ ਬਣਦਾ ਵੀ ਕੀ ਆ, ਜੇ ਆਪਾਂ ਹਨਾ ਕਿਸੇ ਦੀ ਆਪ ਤੋਂ ਵੱਡੇ ਦੀ ਰੀਸ ਕਰਾਂਗੇ, ਫਿਰ ਆਪਾਂ ਕਰਜ਼ੇ ਹੇਠ ਆਵਾਂਗੇ। ਜਦੋਂ ਆਪਾਂ ਨੂੰ ਪਤਾ ਵੀ ਆਪਣੀ ਕਬੀਲਦਾਰੀ ਹੈ ਇੰਨੀ ਕੁ, ਹਨਾ, ਆਪਣੀ ਬਜਟ ਆ, ਪੈਸਾ ਆਪਾਂ ਨੂੰ ਇੰਨਾ ਕੁ ਬਣਦਾ ਵੀ ਆਪਾਂ ਓਨਾ ਕੁ ਖਰਚ ਕਰ ਲਓ, ਆਪਾਂ ਨੂੰ ਓਨਾ ਕੁ ਹੀ ਖਰਚਾ ਕਰਨਾ ਚਾਹੀਦਾ। ਆਪਣੀ ਚਾਦਰ ਦੇਖ ਕੇ ਕਹਿੰਦੇ ਹੁੰਦੇ ਨੇ ਪੈਰ ਪਸਾਰਨਾ ਚਾਹੀਦਾ। ਕਿਸੇ ਭੈਣ ਦੀ ਰੀਸ ਨਾ ਕਰੋ, ਮੈਂ ਤਾਂ ਇਹੀ ਕਹਿਣੀ ਆ, ਕਿਸੇ ਆਂਢ ਗੁਆਂਢ ਦੀ ਰੀਸ ਨਾ ਕਰੋ, ਕਿਸੇ ਦਰਾਣੀ ਜਠਾਣੀ ਦੀ ਨਾ ਕਰੋ, ਹਨਾ। ਨਾ ਆਪਦੇ ਪੇਕਿਆਂ ਨੂੰ ਤੰਗ ਕਰੋ, ਨਾ ਨਣਦਾਂ ਨੂੰ ਤੰਗ ਕਰੋ। ਜਿਹੋ ਜਿਹਾ ਵੀ ਵਿਹਾਰ ਹੈ, ਖਿੜੇ ਮੱਥੇ ਨਣਦਾਂ ਨੂੰ ਬੁਲਾਓ, ਭੈਣਾਂ ਨੂੰ ਬੁਲਾਓ, ਜਿਹੋ ਜਿਹੇ ਵੀ ਵਿਹਾਰ ਨੇ, ਹਨਾ। ਤੇ ਰੱਖੜੀ ਦਾ ਵਿਹਾਰ ਹੈ ਨਣਦਾਂ ਦਾ ਕਰਨ ਵਾਲਾ, ਨਣਦਾਂ ਨੂੰ ਖਿੜੇ ਮੱਥੇ ਸੱਦੋ, ਬੁਲਾਓ, ਸਤਿਕਾਰ ਕਰੋ ਆਇਆਂ ਦਾ। ਤੇ ਪੈਸੇ ਦੀ ਤਾਂ ਕੋਈ ਕੁੜੀ ਅੱਜ ਕੱਲ੍ਹ ਭੁੱਖੀ ਨਹੀਂ ਹੁੰਦੀ, ਨਾ ਸੂਟਾਂ ਦੀ ਭੁੱਖੀ ਹੁੰਦੀ ਹੈ, ਨਾ ਪੈਸਿਆਂ ਦੀ ਭੁੱਖੀ ਹੁੰਦੀ ਹੈ। ਤੇ ਸੂਟ ਤਾਂ ਆਮ ਗੱਲ ਹੀ ਹੈ, ਮਤਲਬ ਸਾਡੀ ਆਮਣੀ ਤਾਂ ਹਫ਼ਤੇ ਦੇ ਦੋ ਸੂਟ ਸਮਾਉਂਦੀ ਸਮਾਉਂਦੀ ਹੋਊਗੀ। ਤੇ ਕੋਈ ਝਾਕ ਨਹੀਂ ਹੁੰਦੀ, ਹਨਾ, ਪੇਕਿਆਂ ਦੀ। ਬਾਕੀ ਪੇਕਿਆਂ ਦੀ ਧੀ ਅਰਦਾਸ ਹੀ ਕਰਦੀ ਹੈ ਵੀ ਮੇਰੇ ਪੇਕੇ ਵਧਣ ਫੁੱਲਣ, ਹਨਾ। ਤੇ ਆਸ ਵੀ ਹੁੰਦੀ ਹੈ ਵੀ ਮੇਰੇ ਭਾਈ ਤਿਉਹਾਰ ਆ, ਹੁਣ ਦੀਵਾਲੀ ਆ, ਹੁਣ ਲੋਹੜੀ ਆ, ਹੁਣ ਰੱਖੜੀਆਂ ਨੇ, ਤੀਆਂ ਨੇ, ਹੁਣ ਮੇਰਾ ਵੀਰ ਆਊਗਾ, ਹਨਾ। ਤੇ ਪਰ ਮੈਂ ਕਦੇ ਨਾ ਤਾਂ ਆਮਣੀ ਦੇ ਸੰਧਾਰੇ ਲਈ ਕੰਜੂਸੀ ਕੀਤੀ ਹੈਗੀ। ਤੇ ਅਸੀਂ ਆਮਣੀ ਨੂੰ ਜ਼ਿਆਦਾਤਰ ਅਸੀਂ ਮੁੱਲ ਦੀ ਮਠਿਆਈ ਨਹੀਂ ਲੈ ਕੇ ਜਾਂਦੇ। ਉਹ ਆਪ ਹੀ ਕਹਿ ਦਿੰਦੀ ਆ, ਭਾਬੀ ਮੈਨੂੰ ਮੁੱਲ ਦੇ ਡੱਬੇ ਨਾ ਲੈ ਕੇ ਆਇਓ, ਮੈਨੂੰ ਘਰ ਦਾ ਖੋਆ ਬਣਾ ਕੇ ਲੈ ਕੇ ਆਇਓ। ਤੇ ਹੁਣ ਆਮਣੀ ਵੀ ਮੱਝਾਂ ਲੈ ਲੂਗੀ, ਹਨਾ। ਤੇ ਸਾਨੂੰ ਤਾਂ ਐ ਹੈ ਨੀ ਗਾ ਵੀ ਜਾਂ ਮੈਨੂੰ ਅਮਰਤ ਪਿਆਰੀ ਹੈ, ਜਾਂ ਮੈਨੂੰ ਗੁਰਮੀਤ ਪਿਆਰੀ ਹੈਗੀ, ਜਾਂ ਮੈਨੂੰ ਆਮਣ ਪਿਆਰੀ ਹੈ ਰਾਜੀ ਵਾਲੀ, ਜਾਂ ਵੀ ਮੈਨੂੰ ਨਣਦ ਦਾ ਪਿਆਰ ਨਹੀਂ ਆਉਂਦਾ। ਪਹਿਲਾਂ ਮੈਨੂੰ ਆਪਣੀ ਨਣਦ ਹੈਗੀ, ਹਨਾ। ਦੁੱਖ ਸੁੱਖ 'ਚ ਪਹਿਲਾਂ ਮੇਰੀ ਨਣਦ ਖੜੂਗੀ ਆਪਦੀ, ਹਨਾ।
ਫੇਰ ਭੈਣਾਂ ਨੇਗੀਆਂ। ਜਿਹੜੀ ਘਰ ਦੀ ਧੀ ਹੁੰਦੀ ਹੈ, ਉਹ ਨਾ ਹਰ ਦੁੱਖ ਸੁੱਖ 'ਚ ਖੜਦੀ ਹੈ, ਪੇਕੇ ਵੀ ਖੜਦੇ ਨੇ, ਭੈਣਾਂ ਵੀ ਖੜਦੀਆਂ ਨੇ। ਹਰ ਗੱਲ ਆਪਾਂ ਸ਼ੇਅਰ ਨਹੀਂ ਕਰਦੇ ਹੁੰਦੇ, ਪਹਿਲਾਂ ਆਪਣੀ ਨਣਦ ਕੋਲ ਹੀ ਦੱਸਦੇ ਹੁੰਦੇ ਹਾਂ, ਕੋਈ ਦੁੱਖ ਤਕਲੀਫ ਹੈ, ਘਰ ਦੀ ਤੰਗੀ ਹੈ, ਹਨਾ, ਆਪਾਂ ਆਪਣੇ ਪੇਕੀ ਨਹੀਂ ਦੱਸਦੇ ਹੁੰਦੇ, ਪਹਿਲਾਂ ਆਪਾਂ ਆਪਣੀ ਨਣਦਾਂ ਕੋਲ ਹੀ ਕਹਿੰਦੇ ਹੁੰਦੇ ਹਾਂ ਵੀ ਆਪਾਂ ਨੂੰ ਆਹ ਚੀਜ਼ ਦੀ ਲੋੜ ਆ, ਹੁਣ ਆਏਂ ਆ, ਹਨਾ। ਤੇ ਆਪਾਂ ਦੁੱਖ ਸੁੱਖ ਵੀ ਨਣਦਾਂ ਨਾਲ ਹੀ ਫਰੋਲ ਸਕਦੇ ਹਾਂ, ਜਿੰਨਾ ਕੁ ਫਰੋਲ ਸਕਦੇ ਆਂਗੇ। ਜਿਹੜਾ ਪੇਕਿਆਂ ਨਾਲ ਦੁੱਖ ਸੁੱਖ ਕਰਨ ਵਾਲਾ ਹੁੰਦਾ, ਉਹ ਆਪਾਂ ਪੇਕਿਆਂ ਨਾਲ ਵੀ ਕਰਦੇ ਹਾਂ, ਜਿਹੜਾ ਭੈਣਾਂ ਨਾਲ ਕਰਨਾ ਹੁੰਦਾ, ਭੈਣਾਂ ਨਾਲ ਵੀ ਕਰਦੇ ਹਾਂ। ਮੈਨੂੰ ਕਈ ਦਿਨ ਹੋ ਗਏ, ਬਸ ਟਾਈਮ ਨਹੀਂ ਸੀ ਲੱਗਿਆ ਹੈਗਾ ਵੀ ਮੈਂ ਭੈਣਾਂ ਨਾਲ ਗੱਲਾਂ ਕੀ ਕਰਾਂ। ਤੇ ਮੈਂ ਪਤਾ ਨਹੀਂ ਕੰਜੂਸਣੀ ਲਾ ਲਓ ਭਾਈ, ਕੰਜੂਸਪਣਾ ਕਰਕੇ ਹੀ ਹਨਾ ਫਿਰ ਬੱਚੇ ਪੜ੍ਹਾਏ ਜਾਣਗੇ। ਜੇ ਆਪਾਂ ਰੀਸ ਕਰਾਂਗੇ, ਫਲਾਨੀ ਨੇ 4000 ਵਾਲਾ ਸੂਟ ਲਿਆਂਦਾ, ਮੈਂ 5 ਵਾਲਾ ਲਿਆਵਾਂ, ਮੈਂ ਤਾਂ ਰੀਸ ਕਿਸੇ ਦੀ ਕਰਦੀ ਨਹੀਂ। ਨਾ ਮੈਂ ਪਹਿਨਣ ਦੀ ਰੀਸ ਕਰਾਂ ਕਿਸੇ ਦੀ, ਨਾ ਮੈਂ ਖਾਣ ਦੀ ਰੀਸ ਕਰਾਂ, ਨਾ ਮੈਂ ਜੋੜਾ ਜੁੱਤੀ ਦੀ ਰੀਸ ਕਰਾਂ। ਜਿਹੇ ਜਿਹੀ ਮੈਥੋਂ ਆਪਦੇ ਘਰ ਦਾ ਦੇਖਦੀ ਹਾਂ ਖਰਚਾ ਪਾਣੀ, ਹਜੇ ਸਾਡਾ ਘਰ ਵੀ ਸਿਰ ਤੇ ਬਣਾਉਣ ਵਾਲਾ ਪਿਆ। ਜੇ ਅਸੀਂ ਥੋੜ੍ਹੇ ਥੋੜ੍ਹੇ ਨਾਲ ਪੈਸੇ ਬਚਤ ਕਰਾਂਗੇ, ਹਨਾ, ਜੇ ਅਸੀਂ ਥੋੜ੍ਹੇ ਥੋੜ੍ਹੇ ਨਾਲ ਪੈਸਾ ਬਚਤ ਕਰਾਂਗੇ ਤਾਂ ਹੀ ਸਾਡਾ ਘਰ ਬਣੂਗਾ, ਹਨਾ। ਤੁਹਾਨੂੰ ਪਤਾ ਹੀ ਹੈ ਵੀ ਬੱਚਿਆਂ ਦੀ ਪੜ੍ਹਾਈ ਦਾ ਕਿੰਨਾ ਖਰਚਾ ਹੈਗਾ, ਫਿਰ ਟਿਊਸ਼ਨ ਫੀਸ, ਹਨਾ, ਇਹਨਾਂ ਨੂੰ ਫਿਰ ਸਕੂਟਰੀ 'ਚ ਪਾਉਣ ਨੂੰ ਤੇਲ ਵੀ ਚਾਹੀਦਾ, ਹੋਰ ਘਰ ਦੇ ਖਰਚੇ। ਤੁਹਾਨੂੰ ਪਤਾ ਹੀ ਹੈ ਵੀ ਮੱਝਾਂ ਨਾ ਪਹਿਲਾਂ ਹੁਣ ਦੁੱਧੋਂ ਹਟੀਆਂ ਹੋਈਆਂ ਸੀਗੀਆਂ, ਹੁਣ ਪਹਿਲਾਂ ਖਰਚਾ ਖਵਾਇਆ ਵਿਚਾਰੀਆਂ ਨੂੰ, ਕਿ ਸੂਣ ਵਾਲੀਆਂ ਕਰਕੇ ਜ਼ਿਆਦਾ ਖੁਰਾਕ ਪਾਈ ਆ, ਫਿਰ ਆਪਾਂ ਨੂੰ ਮੂਹਰੇ ਦੁੱਧ ਦੇਣਗੀਆਂ। ਇੱਕ ਤਾਂ ਆਪਣੀ ਮੱਝ ਸੂ ਪਈ ਤੇ ਫਿਰ ਦੋ ਹੋਰ ਸੂਣ ਵਾਲੀਆਂ ਨੇ, ਜੇ ਆਪਾਂ ਉਹਨਾਂ ਨੂੰ ਪਾਵਾਂਗੇ ਤਾਂ ਅੱਗੇ ਆਪਾਂ ਉਹਨਾਂ ਤੋਂ ਆਪਾਂ ਆਮਦਨ ਲੈ ਸਕਾਂਗੇ, ਹਨਾ। ਬਾਕੀ ਭੈਣਾਂ ਦੇ ਕਮੈਂਟ ਆਉਂਦੇ ਨੇ ਵੀ ਤੁਸੀਂ ਆਪਸ ਦੀ ਦਰਾਣੀ ਜਠਾਣੀ ਇਕੱਠੀਆਂ ਕਿਉਂ ਨਹੀਂ ਹੁੰਦੀਆਂ? ਇਕੱਠੀਆਂ ਦੁੱਖ ਸੁੱਖ ਸਾਡੇ ਕੋਈ ਘਰਾਂ 'ਚ ਮਰਗਤ ਹੋ ਜੇ, ਦੁੱਖ ਸੁੱਖ ਹੋ ਜੇ, ਬੀਬੀ ਸਾਡੀ ਇੱਕ ਥਾਂ ਹੀ ਜਾਂਦੀ ਹੁੰਦੀ ਹੈਗੀ, ਨਾ ਉਹ ਜਾਂਦੀ ਹੈ ਦੁੱਖ ਸੁੱਖ 'ਚ ਸਾਡੇ ਪਿੰਡ ਗਲੀ 'ਚ। ਜੇ ਸਾਡੇ ਸਕਿਆਂ ਦੇ ਦੁੱਖ ਸੁੱਖ ਹੋ ਜੇ, ਵਾਹਿਗੁਰੂ ਪਰਮਾਤਮਾ ਕਾਹਨੂੰ ਕਰੇ ਨਾ ਹੋਵੇ, ਆਪਾਂ ਤਾਂ ਕਹਿੰਦੇ ਹਾਂ ਹੁੰਦਾ ਜਦੋਂ ਦੁੱਖ ਸੁੱਖ, ਉਰੋਂ ਅਸੀਂ ਜਾਂਦੇ ਆਂਗੇ, ਨਾ ਬੀਬੀ ਜਾਂਦੀ ਹੈ ਨਾ ਅਸੀਂ ਜਾਂਦੇ ਹਾਂ। ਜਿਹੜੇ ਹੁਣ ਪਿੰਡ ਗਲੀ 'ਚ ਦੁੱਖ ਸੁੱਖ ਹੁੰਦਾ ਹੈ, ਉੱਥੇ ਤਾਂ ਬੀਬੀ ਹੀ ਜਾਂਦੀ ਹੈ, ਇੱਕ ਇਕੱਲੀ ਬੀਬੀ ਹੀ ਜਾਂਦੀ ਹੈ, ਅਸੀਂ ਨਹੀਂ ਜਾਂਦੇ, ਹਨਾ। ਤੇ ਜਾਂਦੇ ਹਾਂ ਅਸੀਂ ਉਧਰੋਂ ਉਧਰ ਹੀ ਘਰੇ ਵੀ ਜਾਂਦੇ ਆਂਗੇ, ਹਨਾ, ਉਹ ਵੀ ਆਉਂਦੇ ਨੇ, ਅਸੀਂ ਵੀ ਜਾਂਦੇ ਆਂਗੇ। ਭੈਣਾਂ ਨੂੰ ਪਤਾ ਨਹੀਂ ਕੀ ਗੱਲ ਹੋ ਜਾਂਦੀ ਹੈ। ਤੇ ਬੱਚੇ ਵੀ ਹਰ ਰੋਜ਼ ਸੁਖਮਨ ਗੁਰਮਨ ਹੋਰੀਆਂ ਤਾਂ ਅਸੀਂ ਇੱਥੇ ਫਿਕਰ ਕਰੀ ਜਾਵਾਂਗੇ ਵੀ ਸੁਖਮਨ ਹੋਰੀਆਂ ਲੇਟ ਹੋ ਗਈਆਂ, ਇਹ ਉੱਥੇ ਨਵੀਂ ਕੋਲੇ ਖੜ੍ਹ ਜਾਂਦੇ ਨੇ ਸਕੂਲੋਂ ਆਉਂਦੀਆਂ। ਅਸੀਂ ਇਹਨਾਂ ਨੂੰ ਕਹਿ ਦਿੰਦੇ ਹੁੰਦੇ, ਤੁਸੀਂ ਫੋਨ ਤਾਂ ਕਰ ਦਿਆ ਕਰੋ ਵੀ ਅਸੀਂ ਉੱਧਰਲੇ ਘਰੇ ਆ ਗਏ। ਭਾਈ ਫਿਰ ਘਰ ਦਾ ਵੀ ਫਰਕ ਹੈਗਾ, ਸੁੰਨਾ ਘਰ ਛੱਡ ਕੇ ਨਹੀਂ ਵੀ ਜਾਇਆ ਜਾਂਦਾ, ਹਨਾ। ਜਦੋਂ ਪ੍ਰੋਗਰਾਮ ਹੁੰਦਾ ਤੁਸੀਂ ਦੇਖਦੇ ਹੋ, ਅਸੀਂ ਇਕੱਠੇ ਹੀ ਹੁੰਦੇ ਆਂਗੇ। ਇਸ ਕਰਕੇ ਬਸ ਜਦੋਂ ਜਾਂ ਪ੍ਰੋਗਰਾਮ ਰਿਸ਼ਤੇਦਾਰੀ 'ਚ ਹੁੰਦਾ ਹੈਗਾ ਜਾਂ ਹੁੰਦਾ, ਫਿਰ ਅਸੀਂ ਇਕੱਠੇ ਹੀ ਜਾਂਦੇ ਆਂਗੇ। ਤੇ ਇਸ ਕਰਕੇ ਤੁਹਾਨੂੰ ਗੱਲਾਂ ਦੱਸੀਆਂ ਨੇਗੀਆਂ। ਤੇ ਚਾਹੇ ਇਹ 'ਚ ਮੈਨੂੰ ਕੰਜੂਸਣੀ ਕਹਿ ਲਓ, ਚਾਹੇ ਸੂਮਣੀ ਕਹਿ ਲਓ, ਹਨਾ। ਤੇ ਰਿਪਨ ਦੇ ਤਾਂ ਆਪਦੀ ਭੈਣਾਂ ਵਿਚਾਰੀ ਦੇ ਵਿਚਾਰੇ ਚਾਰ ਨੇ, ਉਹ ਤਾਂ ਉੱਗੀ ਪਿਚਕਿਆ ਪਿਆ, ਹਨਾ। ਓਨਾ ਭਾਰ ਰੱਖੜੀਆਂ 'ਚ ਨਹੀਂ ਹੋਣਾ, ਓਨਾ ਭਾਰ ਰੱਖੜੀਆਂ 'ਚ ਵੱਧ ਹੋਊ ਭਾਰ, ਰਿਪਨ 'ਚ ਘੱਟ ਹੋਊਗਾ, ਸੁੱਕਿਆ ਪਿਆ ਜਮੀ। ਤੇ ਮੰਮੀ ਹੱਸਣ ਲੱਗ ਗਈ ਰਾਤ ਫੋਨ ਕਰਕੇ, ਕਹਿੰਦੀ ਜਵਾਕ ਤਾਂ ਜਮੀ ਸੁੱਕੇ ਪਏ ਨੇ, ਗਰਮੀ ਦੀ ਭਾਰੀ ਹੋਈ ਪਈ ਹੈਗੀ। ਤੇ ਉਹਦੇ ਕਹਿੰਦੀ ਸੀ, ਕਹਿੰਦੀ ਮੈਂ ਆਉਂਗੀ, ਪਤਾ ਨਹੀਂ ਫਿਰ ਕੋਈ ਕਸਟਮਰ ਆ ਗਿਆ ਕੱਪੜੇ ਲੈਣ, ਫਿਰ ਉਹ ਤੋਂ ਨਹੀਂ ਆਇਆ ਗਿਆ। ਜੀ ਇੱਕ ਕਮੈਂਟ ਹੋਰ ਕਰਦੇ ਹੁੰਦੇ ਨੇ ਭੈਣਾਂ, ਤੂੰ ਭੈਣੇ ਸਾਰਾ ਦਿਨ ਕੱਦੂ ਕੱਦੂ ਕਰੀ ਜਾਂਦੀ ਆ। ਕੱਦੂ ਭੈਣੇ ਡਿਮਾਂਡ ਹੀ ਕੱਦੂਆਂ ਦੀ ਬਾਹਲੀ ਵਧੀ ਪਈ ਆ, ਕੀ ਕਰੀਏ। ਸਾਡੇ ਤਾਂ ਸੁੱਖ ਨਾਲ ਰੋਜ਼ ਮੈਂ ਘੱਟੋ ਘੱਟ 8-10 ਕੱਦੂ ਤੋੜਦੀ ਹਾਂ ਤੇ ਸਾਰੇ ਲੈ ਜਾਂਦੇ ਨੇਗੇ। ਕੋਈ ਭੈਣ ਭਾਈ ਰਿਸ਼ਤੇਦਾਰ ਆ ਜਾਂਦਾ, ਉਹ ਰੱਖੜੀਆਂ ਕਰਕੇ ਸਾਰੇ ਮਿਲ ਕੇ ਗਏ ਨੇ, ਹਨਾ, ਉਹ ਲੈ ਕੇ ਗਏ ਨੇਗੇ। ਬਾਕੀ ਸਾਡੇ ਜਿਹੜੇ ਕੱਦੂ ਲੱਗੇ ਨੇ ਘਰੇ, ਨਾ ਤਾਂ ਇਹਦੇ ਵਿੱਚ ਰੇਹ ਹੈ, ਨਾ ਇਹ 'ਚ ਸਪਰੇਅ ਕਰੀ ਆ ਕੋਈ, ਤੇ ਇਹ ਇੰਨੀ ਸਵਾਦ ਸਬਜ਼ੀ ਬਣਦੀ ਆ। ਅੱਗੇ ਸੁਖਮਨ ਹੋਰੀਂ ਆਪਾਂ ਪਿਛਲੇ ਸਾਲ ਜਮੀ ਕੱਦੂ ਨਹੀਂ ਖਾਧੇ, ਮੈਂ ਘਰੇ ਵੇਲਾਂ ਨਹੀਂ ਸੀ ਲਾਈਆਂ ਹੈਗੀਆਂ, ਉਹ ਸੁੱਕ ਜੇ ਗਈਆਂ ਸੀ। ਪਿਛਲੇ ਸਾਲ ਗਰਮੀ ਬਾਹਲੀ ਪੈ ਗਈ ਸੀਗੀ, ਲਾਈਆਂ ਤਾਂ ਹੈਗੀਆਂ ਸੀ। ਤੇ ਐਤਕੀਂ ਮੈਨੂੰ ਹੋਰ ਸਬਜ਼ੀ ਨਹੀਂ ਕਰਨ ਦਿੰਦੀਆਂ ਕੋਈ। ਸੁਖਮਨ ਸਬਜ਼ੀ ਕਾਹਦੀ ਬਣਾਵਾਂ? ਮੰਮੀ ਕੱਦੂ ਬਣਾ ਲੈ। ਪਤਾ ਨਹੀਂ ਕੀ ਗੱਲ, ਆਹ ਤਰਸੇਮ ਕਹਿੰਦਾ ਭੈਣੇ ਜਿਹੜਾ ਤੁਹਾਡਾ ਕੱਦੂ, ਕਹਿੰਦਾ ਭੈਣੇ ਬਾਹਲੇ ਵਧੀਆ ਬਣਦਾ। ਪਰਸੋਂ ਮੈਂ ਰੱਖੜੀ ਬੰਨ੍ਹਣ ਗਈ ਸੀ ਤੇ ਮੈਂ ਦੋ ਕੱਦੂ, ਚਾਰ ਕੱਦੂ ਤੋੜੇ ਤੇ ਚਾਰ ਮੈਂ ਵੇਲ 'ਤੇ ਰੱਖ ਗਈ। ਮੈਂ ਕਿਹਾ ਜਦੋਂ ਚੱਲ ਕੋਈ ਭੈਣ ਭਾਈ ਹਨਾ ਆਂਢ ਗੁਆਂਢ ਲੈਣ ਆਇਆ, ਚਲੋ ਦੇ ਦਾਂਗੇ। ਤੇ ਦੋ ਕੱਦੂ ਉਹ ਮੈਂ ਲੈ ਗਈ, ਦੋ ਉਧਰ ਨਵੀਂ ਕੇ ਫੜਾ ਤੇ। ਤੇ ਉਹ ਤਾਂ ਇੰਨੀ ਸਵਾਦ ਸਬਜ਼ੀ ਬਣੀ। ਕੱਲ੍ਹ ਫੇਰ ਜੋਤ ਨੇ ਫੋਨ ਕੀਤਾ, ਕਿਉਂਕਿ ਨੇੜੇ ਖੇਤਾਂ ਵਾਂਗੂ, ਕਹਿੰਦਾ ਭੂਆ ਕੱਦੂ ਹੈਗੇ ਨੇ? ਮੈਂ ਕਿਹਾ ਹਾਂ ਪੁੱਤ ਹੈਗੇ ਨੇ। ਕਹਿੰਦਾ ਮੈਂ ਆਉਣਾ, ਕਹਿੰਦਾ ਸਬਜ਼ੀ ਬਾਹਲੀ ਸਵਾਦ ਬਣਦੀ। ਕਹਿੰਦਾ ਅਸੀਂ ਤਾਂ ਡੈਡੀ ਨੇ 100 ਰੁਪਏ ਕਿਲੋ ਗੋਭੀ ਲੈਤੀ, ਕਹਿੰਦਾ ਭੋਰਾ ਨਹੀਂ ਚੱਜ ਦੀ ਬਣੀ ਹੈਗੀ, ਸਾਨੂੰ ਤਾਂ ਕੱਦੂ ਬਾਹਲੇ ਵਧੀਆ ਲੱਗਦੇ ਨੇ ਤੁਹਾਡੇ। ਤੇ ਫਿਰ ਜਿਹੜੀ ਆਪਾਂ ਵਧੀਆ ਚੀਜ਼ ਆ ਉਹਨੂੰ ਵਧੀਆ ਹੀ ਕਹਾਂਗੇ ਜੀ, ਹਨਾ। ਇੰਨੇ ਵਧੀਆ ਬਣਦੇ ਨੇ, ਹਰੀ ਮਿਰਚ ਪਾ ਲੈਣੇ ਵਿੱਚ, ਕਾਲੀ ਪਾ ਲੈਣੇ, ਸਾਡੇ ਅਸੀਂ ਤਾਂ ਹੀ ਬਣਾਉਣੇ ਹੁੰਦੇ ਆਗੇ, ਰਾਜੀ ਵਾਲੇ ਵੀ, ਮੈਂ ਵੀ। ਵਿੱਚ ਲਾਲ ਮਿਰਚ ਨਹੀਂ ਪਾਉਂਦੀ, ਹਰੀ ਪਾ ਲਓ, ਕਾਲੀ ਪਾ ਲਓ, ਵਿੱਚ ਦੁੱਧ ਦੀ ਮਲਾਈ ਪਾ ਲਓ, ਹਨਾ। ਇੰਨੀ ਸਵਾਦ ਬਣਦੀ ਆ, ਖੋਏ ਵਰਗੀ ਦਾਲ ਸੰਘਣੀ ਸੰਘਣੀ। ਤੇ ਉਹਦੇ ਮੈਂ ਅਮਰਤ ਕੋਲੇ ਗਈ ਸੀ, ਉੱਥੇ ਲੈ ਗਈ। ਆਮਣੀ ਰੱਖੜੀ ਬੰਨ੍ਹਣ ਆਈ ਤੀ, ਆਮਣੀ ਨੂੰ ਭਰਤਾ ਲਿਫਾਫਾ ਮੈਂ ਕੱਦੂਆਂ ਦਾ। ਉਹਨਾਂ ਦੀ ਮੋਟਰ ਖੜ੍ਹ ਗਈ ਘਰ ਵਾਲੀ ਆਮਣੀ ਕੀ, ਤੇ ਕਹਿੰਦੀ ਸਾਡੇ ਆਹ ਲੱਗੂ ਘਰ ਵਾਲੀ ਮੋਟਰ ਲਾਉਣ ਆਉਣਗੇ ਭਾਈ। ਕਹਿੰਦੀ ਸਾਡੇ ਹੁਣ ਸਬਜ਼ੀਆਂ ਹਨਾ ਜਿਹੜੇ ਉਹਨਾਂ ਨੇ ਬਾਹਲੀਆਂ ਗੇਤੀਆਂ ਵੇਲਾਂ ਸੀ, ਕਹਿੰਦੀ ਹੁਣ ਸਾਡੇ ਥੋੜ੍ਹੀ ਥੋੜ ਜਿਹੀ ਪੈ ਗਈ ਕੱਦੂਆਂ ਦੀ ਭਾਬੀ। ਮੈਂ ਕਿਹਾ ਕੋਈ ਨਾ ਭਾਈ, ਲੱਗੇ ਪਏ ਨੇ। ਤੇ ਕੱਲ੍ਹ ਹਜੇ ਪਾਪਾ ਜੀ ਬਸ ਉੱਥੇ ਪੂਰਨਮਾਸੀ ਤੇ ਗਏ ਸੀ, ਉੱਥੇ ਯਾਦ ਨਹੀਂ ਰਿਹਾ, ਪਰ ਕੱਲ੍ਹ ਹੈ ਵੀ ਨਹੀਂ ਸੀ ਕੱਦੂ, ਜਿਹੜੇ ਹੈਗੇ ਸੀ ਰਿਸ਼ਤੇਦਾਰ ਲੈ ਗਏ ਸੀਗੇ, ਹਨਾ। ਤੇ ਬੀਬੀ ਦੀ ਭਤੀਜ ਨੂੰਹ ਆਈ ਤੀ, ਉਹਨੂੰ ਦੇ ਤੇ ਤਿੰਨ ਕੱਦੂ, ਭਤੀਜੀ ਆਈ ਤੀ, ਉਹਨੂੰ ਦੇ ਤੇ, ਤਰਸੇਮ ਹੋਰੀ ਲੈ ਗਏ। ਅੱਜ ਹਜੇ ਇੱਕ ਥਿਆਇਆ ਹੈਗਾ। ਉਹ ਵੀ ਕੁੜੀਆਂ ਕਹਿੰਦੀਆਂ, ਮੈਂ ਸੁਖਮਨ ਹੋਰੀ ਨੂੰ ਕਹਿੰਦੀ, ਮੈਂ ਕਿਹਾ ਸੁਖਮਨ ਤੇਰਾ ਡੈਡੀ ਪੇਠੇ ਦੀ ਸਬਜ਼ੀ ਨਹੀਂ ਖਾਂਦਾ, ਹੁਣ ਉਹ ਗਿਆ ਹੋਇਆ ਗਾ, ਚੱਲ ਆਪਾਂ ਹੁਣ ਪੇਠਾ ਲੈ ਕੇ ਖਾ ਲਾਂਗੇ। ਮੈਂ ਕਿਹਾ ਮੇਰੇ ਪੇਠੇ ਦੀ ਸਬਜ਼ੀ ਨੂੰ ਜੀ ਕਰਦਾ। ਕਹਿੰਦੀ ਮੰਮਾ ਕੋਈ ਸਬਜ਼ੀ ਨਾ ਬਣਾਓ, ਕਹਿੰਦੀ ਕੱਦੂ ਹੀ ਬਣਾਓ, ਕਹਿੰਦੀ ਕੱਦੂ ਬਾਹਲਾ ਸਵਾਦ ਲੱਗਦਾ ਮੈਨੂੰ ਤਾਂ।
ਬਾਕੀ ਇੱਕ ਭੈਣ ਨੇ ਜੀ ਕਮੈਂਟ ਕੀਤਾ ਸੀ, ਕਹਿੰਦੀ, ਭੈਣੇ ਮੇਰੇ ਵੀ ਦੋ ਕੁੜੀਆਂ ਨੇਗੀਆਂ ਤੇ ਨਾ ਤਾਂ ਮੇਰੀ ਦਰਾਣੀ ਰੱਖੜੀ ਬਣਾਉਂਦੀ ਆ, ਨਾ ਜਠਾਣੀ, ਨਾ ਨਣਦਾਂ ਬਣਾਉਂਦੀਆਂ ਨੇ, ਕੋਈ ਘਾਟਾ ਨਹੀਂ ਪੈਂਦਾ ਜੀ, ਹਨਾ। ਤੇ ਘਟੀਆ ਸੋਚ ਹੁੰਦੀ ਹੈ ਇਹ। ਤੇ ਕੋਈ ਆਪਣੀਆਂ ਕੁੜੀਆਂ ਕੋਈ 200-400 ਨਾਲ ਭੁੱਖੀਆਂ ਨਹੀਂ ਹੁੰਦੀਆਂ। 200-400 ਦੇ ਕੋਈ ਉਹ ਜਿਹਨੇ ਜਿਹੜੇ ਰੱਖੜੀ ਬਣਾਉਣ ਨੂੰ ਕਹਿੰਦੇ ਨਹੀਂ, ਉਹ 200-400 ਨਾਲ ਨੰਗ ਨਹੀਂ ਹੋਣ ਲੱਗੇ। ਧੀਆਂ ਦਾ ਸਤਿਕਾਰ ਕਰੋ, ਹਨਾ, ਤੇ ਇਹਨਾਂ ਨੂੰ ਪੁੱਤਰਾਂ ਵਾਂਗੂ ਪਿਆਰ ਕਰੋ, ਸਤਿਕਾਰ ਕਰੋ, ਤੇ ਰੱਬ ਦੁੱਗਣਾ ਦਿੰਦਾ। ਧੀ ਦਾ ਦਿੱਤਾ ਤਾਂ ਕਹਿੰਦੇ ਦਰਗਾਹ 'ਚ ਹਰਾ ਹੈਗਾ। ਤੇ ਧੀ ਨੂੰ ਨਾਰਾਜ਼ ਕਰਕੇ ਨਾ ਤੋਰੋ, ਧੀ ਨੂੰ ਦਿਓ ਜਿਹੋ ਜਿਹਾ ਵੀ ਸਰਦਾ ਹੈਗਾ। ਤੇ ਭਈ ਮੈਂ ਸੋਚ ਹੀ ਉਹਨਾਂ ਦੀ ਇਹੋ ਜਿਹੀ ਹੋਣੀ, ਹਨਾ। ਤੇ ਬਸ ਮੈਂ ਇਹ ਗੱਲਾਂ ਕਰਦੀ ਹੋਈ, ਹਨਾ, ਅੱਜ ਮੇਰਾ ਵਲੌਗ ਵੀ ਬਹੁਤ ਵੱਡਾ ਬਣ ਗਿਆ ਹੋਣਾ ਆਪਣਾ ਗੱਲਾਂ ਬਾਤਾਂ 'ਚ ਹੀ। ਤੇ ਕਈ ਦਿਨਾਂ ਦੀ ਮੈਂ ਸੋਚਦੀ ਸੀ, ਮੈਂ ਕਿਹਾ ਮੈਂ ਵੀਡੀਓ ਬਣਾਉਂਗੀ, ਭੈਣਾਂ ਨਾਲ ਗੱਲਾਂ ਬਾਤਾਂ ਕਰੂੰਗੀ। ਅੱਜ ਮੇਰੀਆਂ ਪਿਆਰੀਆਂ ਭੈਣਾਂ ਨਾਲ, ਪਿਆਰੇ ਪਿਆਰੇ ਵੀਰਾਂ ਨਾਲ ਮੈਂ ਰੱਜ ਕੇ ਗੱਲਾਂ ਕੀਤੀਆਂ। ਮੈਨੂੰ ਬਹੁਤ ਵਧੀਆ ਲੱਗਦਾ ਤੁਸੀਂ ਮੇਰੀ ਵੀਡੀਓ ਨੂੰ ਰੋਜ਼ ਲਾਈਕ ਕਰਦੇ ਹੋ, ਸ਼ੇਅਰ ਕਰਦੇ ਹੋ, ਕਮੈਂਟ ਕਰਦੇ ਹੋ, ਬਹੁਤ ਵਧੀਆ ਲੱਗਦਾ। ਜਿਹੜੀ YouTube family ਹੈ, ਮੈਨੂੰ ਆਪਦੇ ਪਰਿਵਾਰ ਦੀ ਤਰ੍ਹਾਂ ਹੀ ਲੱਗਦੀ ਹੈਗੀ ਤੇ ਮੈਨੂੰ ਤਾਂ ਕੋਈ ਓਪਰਾ ਨਹੀਂ ਲੱਗਦਾ ਹੈਗਾ। ਤੇ ਸਾਰੇ ਹੀ ਕਹਿੰਦੇ ਨੇਗੇ ਵੀ ਚਲੋ ਇੱਕ ਦੋ ਭੈਣਾਂ ਹੋਣ, ਚਾਹੇ ਵੀਰ ਹੋਣ, ਚਾਹੇ ਬੱਚੇ ਹੋਣ, ਕੋਈ ਹੋਣ, ਚਾਹੇ ਹਨਾ, ਇਹਨਾਂ ਕਰਕੇ ਤਾਂ ਫਿਰ ਮੈਂ ਕੰਮ ਕਿਸੇ ਜੇ ਇੱਕ ਇੰਨੇ ਕੁ 50 ਕਮੈਂਟ ਆ ਗਏ, 50 ਚੋਂ ਚਾਰ ਗਲਤ ਆ ਗਏ, ਇਹਨਾਂ ਨੂੰ ਤਾਂ ਮੈਂ ਉਹ ਵੀ ਨਹੀਂ ਕਰਦੀ ਹੈਗੀ। ਉਹਨੇ ਚਲ ਐਂ ਤਾਂ ਫਿਰ ਹੁਣ ਵਿੱਚ ਜੇ ਆਪਾਂ ਹਨਾ, ਮੈਂ ਕਿਸੇ ਨਾਲ ਕਿਸੇ ਦੀ ਗੱਲ ਦਿਲ ਤੇ ਨਹੀਂ ਲਾਉਂਦੀ ਹੈਗੀ। ਤੇ ਹੱਸੋ, ਹੱਸਦੇ ਰਹੋ। ਹੱਸਦਿਆਂ ਨੂੰ ਕਹਿੰਦੇ ਹੁੰਦੇ ਨੇ, ਜਿਹੜਾ ਬੰਦਾ ਹੱਸੇ ਉਹਨੂੰ ਕੋਈ ਰੋਗ ਨਹੀਂ ਲੱਗਦਾ। ਜੇ ਆਪਾਂ ਮੱਚੇ ਬੁਝੇ ਰਹਾਂਗੇ, ਆਪਾਂ ਨੂੰ ਬਿਮਾਰੀਆਂ ਘੇਰਾ ਪਾਉਣਗੀਆਂ। ਖੁਸ਼ ਰਿਹਾ ਕਰੋ, ਹਨਾ। ਤੇ ਆਪਾਂ ਤਾਂ ਭਾਈ ਖੁਸ਼ ਰਹਿੰਦੇ ਹਾਂ, ਖਾਂਦੇ ਪੀਂਦੇ ਹਾਂ, ਲੜਕਾਉਂਦੇ ਹਾਂ, ਚੰਗਾ ਆਪਾਂ ਕੰਮ ਕਰਦੇ ਆਂਗੇ, ਮਿਹਨਤ ਕਰਦੇ ਹਾਂ, ਕਿਸੇ ਨਾਲ ਬੇਈਮਾਨਾ ਨਹੀਂ ਕਰਦੇ, ਦਸਾਂ ਨੌਹਾਂ ਦੀ ਕਿਰਤ ਕਰਦੇ ਆਂਗੇ। ਤੇ ਕਿਰਤ ਕਰਨੀ ਵੀ ਚਾਹੀਦੀ ਹੈਗੀ। ਜੇ ਆਪਾਂ ਕੰਮ ਇੱਕ ਅੱਗੇ ਤਾਂ ਹਨਾ ਜੀ ਉਹ ਹੁੰਦਾ, ਮਹਿੰਗਾਈ ਘੱਟ ਹੁੰਦੀ ਤੇ ਕੁੱਲ ਚੀਜ਼ ਘਰ ਦੀ ਹੁੰਦੀ ਤੇ ਜਵਾਕ ਸਰਕਾਰੀ ਸਕੂਲ 'ਚ ਪੜ੍ਹਦੇ ਹੁੰਦੇ ਸੀਗੇ, ਖਰਚਾ ਨਹੀਂ ਸੀ ਹੁੰਦਾ। ਹੁਣ ਜਵਾਕ ਵੀ ਪ੍ਰਾਈਵੇਟ ਸਕੂਲ 'ਚ ਪੜ੍ਹਦੇ ਨੇ ਹਰ ਇੱਕ ਦੇ, ਖਰਚਾ ਵੀ ਸਿਰੋਂ ਉਤਰੀ ਹੋ ਗਿਆ। ਅੱਗੇ ਇੱਕ ਜਣਾ ਕਮਾਉਂਦਾ, ਸਾਰਾ ਪਰਿਵਾਰ ਬਹਿ ਕੇ ਖਾਂਦਾ। ਤੇ ਹੁਣ ਤਾਂ ਜੇ ਇੱਕ ਜਣੇ ਦੀ ਕਮਾਈ ਨਾਲ ਕੁਛ ਨਹੀਂ ਹੁੰਦਾ, ਹੁਣ ਤਾਂ ਬੱਚੇ ਵੀ ਕੰਮ ਕਰਦੇ ਨੇ। ਬੱਚੇ ਵੀ ਐਂ ਕਹਿੰਦੇ ਨੇ, ਜੇ ਅਸੀਂ ਆਹ ਕੰਮ ਕਰ ਲਾਂਗੇ ਤਾਂ ਅਸੀਂ ਆਪਣੀ ਸਕੂਲ ਫੀਸ ਭਰ ਲਾਂਗੇ, ਹਨਾ, ਕੱਪੜਾ ਲੀੜਾ ਲੈ ਲਾਂਗੇ। ਤੇ ਮੈਂ ਤਾਂ ਐਂ ਕਹਿੰਦੀ ਹਾਂ, ਫਜ਼ੂਲ ਦੇ ਖਰਚੇ ਕੋਈ ਵੀ ਨਾ ਕਰੋ, ਤੇ ਨਾ ਮੈਂ ਕਰਾਂ ਨਾ ਕੋਈ ਹੋਰ ਕਰੇ। ਓਨਾ ਕੁ ਖਰਚਾ ਕਰੋ ਜਿੰਨਾ ਕੁ ਆਪਾਂ ਨੂੰ ਸਰਦਾ ਨਹੀਂ ਹੈਗਾ। ਤੇ ਭਈ ਖਰਚਿਆਂ ਤੇ ਕੰਟਰੋਲ ਕਰਨਾ ਚਾਹੀਦਾ ਸਭ ਨੂੰ, ਤੇ ਰੀਸ ਨਾ ਕਰੋ ਕਿਸੇ ਦੀ ਬਸ। ਚਲੋ ਜੀ, ਆਪਾਂ ਮਿਲਦੇ ਆਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਤੇ ਬਸ ਜੇ ਮੇਰੀ ਵੀਡੀਓ ਵਧੀਆ ਲੱਗੀ ਅੱਜ, ਤੁਹਾਡੇ ਨਾਲ ਅੱਜ ਖੁੱਲ੍ਹ ਕੇ ਗੱਲਾਂ ਹੋ ਗਈਆਂ, ਤੇ ਮੈਨੂੰ ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਖੁਸ਼ੀ ਖੁਸ਼ੀ, ਚਾਈਂ ਚਾਈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।